ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਮਾਰੀ ਗਈ ਹੈ। ਜੀ ਹਾਂ, ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਜਿਹੜੀ ਮਾਰੀ ਗਈ ਹੈ, ਜਿਸ ਦੇ ਚੱਲਦਿਆਂ ਸਵੇਰ ਤੋਂ ਹੀ ਦੱਸ ਦਈਏ ਕਿ ਛਾਪੇਮਾਰੀ ਕੀਤੀ ਜਾ ਰਹੀ ਹੈ। ਦਰਵਾਜ਼ੇ ਤੱਕ, ਘਰ ਦੇ ਅੰਦਰ ਤੱਕ ਪੂਰੇ ਖੰਗਾਲੇ ਜਾ ਰਹੇ ਨੇ। ਸੋ ਵੱਡੀ ਖਬਰ ਇਸ ਵੇਲੇ ਦੀ ਬਿਕਰਮ ਮਜੀਠੀਆ ਦੇ ਨਾਲ ਜੁੜੀ ਹੋਈ ਹੈ ਕਿ ਅੰਮ੍ਰਿਤਸਰ ਰਿਹਾਇਸ਼ ਦੇ, ਜੋ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਹੈ, ਉੱਥੇ ਵਿਜੀਲੈਂਸ ਦੀ ਟੀਮ ਪਹੁੰਚੀ ਹੈ। ਤੜਕਸਾਰ ਲਗਾਤਾਰ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਹੈ, ਜਾਂਚ ਕੀਤੀ ਜਾ ਰਹੀ ਹੈ। ਹਾਲਾਂਕਿ ਬਿਕਰਮ ਮਜੀਠੀਆ ਦੇ ਵੱਲੋਂ ਕਿਸੇ ਵੀ ਤਰੀਕੇ ਦਾ ਕੋਈ ਬਿਆਨ ਜਿਹੜਾ ਜਾਰੀ ਨਹੀਂ ਕੀਤਾ ਗਿਆ ਹਲੇ, ਲੇਕਿਨ ਉਹਨਾਂ ਦੇ ਵੱਲੋਂ ਕੁਝ ਹੀ ਸਮੇਂ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਬਿਆਨ ਵੀ ਜਾਰੀ ਕੀਤਾ ਜਾ ਸਕਦਾ ਹੈ ਕਿ ਕਿਉਂ ਜੋ ਹੈ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਦੇ ਵਿੱਚ ਜਿਹੜਾ ਪਹੁੰਚੀ ਹੈ। ਲੇਕਿਨ ਬਿਕਰਮ ਮਜੀਠੀਆ ਦੇ ਜੋ ਪਤਨੀ ਨੇ ਗਨੀਵ ਕੌਰ, ਉਹਨਾਂ ਦੇ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਜਿਹੜੀ ਪਹੁੰਚੀ ਹੈ।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ।
ਸੋ ਉਹਨਾਂ ਦੀ ਤਸਵੀਰ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਇੱਕ ਵਾਰ ਤੁਹਾਨੂੰ ਸੁਣਾਵਾਂਗੇ ਕਿ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ ਜਦੋਂ ਉਹਨਾਂ ਤੋਂ ਸਵਾਲ ਕੀਤੇ ਜਾ ਰਹੇ ਨੇ। ਤੁਸੀਂ ਘਰ ਦੇ ਅੰਦਰ ਤਸਵੀਰ ਦੇਖ ਸਕਦੇ ਹੋ ਕਿ ਸਾਰੇ ਮੌਜੂਦ ਨੇ, ਉੱਥੇ ਟੀਮ ਪਹੁੰਚੀ ਹੈ ਤੇ ਬਿਕਰਮ ਮਜੀਠੀਆ ਦੇ ਜੋ ਪਤਨੀ ਬਿਕਰਮ ਮਜੀਠੀਆ ਵੀ ਤੁਹਾਨੂੰ ਨਾਲ ਨਜ਼ਰ ਆ ਰਹੇ ਹੋਣਗੇ। ਤਸਵੀਰ ਦੇ ਵਿੱਚ ਤੁਸੀਂ ਵੇਖੋ ਕਿ ਵਿਜੀਲੈਂਸ ਦੀ ਨਾਲ ਟੀਮ ਮੌਜੂਦ ਹੈ। ਬਿਕਰਮ ਮਜੀਠੀਆ ਦੇ ਘਰ ਦੇ ਅੰਦਰ ਦੀ ਤਸਵੀਰ ਹੈ ਜਿੱਥੇ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦਾ। ਇੱਕ ਵਾਰ ਤੁਹਾਨੂੰ ਆਵਾਜ਼ ਸੁਣਾਵਾਂਗੇ ਕਿ ਮਾਹੌਲ ਕਿਸ ਤਰੀਕੇ ਦਾ ਬਣਦਾ ਹੈ। ਤੁਸੀਂ ਵੇਖੋ ਕਿ ਜਦੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਚੱਲੀ, ਅੰਦਰ ਬਿਕਰਮ ਮਜੀਠੀਆ ਮੌਜੂਦ ਨੇ, ਬਾਹਰ ਟੀਮਾਂ ਮੌਜੂਦ ਨੇ, ਅੰਦਰ ਬਿਕਰਮ ਮਜੀਠੀਆ, ਉਹਨਾਂ ਦੀ ਪਤਨੀ ਮੌਕੇ ਤੇ ਪਹੁੰਚਦੇ ਨੇ ਤਾਂ ਬਿਕਰਮ ਮਜੀਠੀਆ ਦੀ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦਰਵਾਜ਼ੇ ਅੰਦਰਲੇ ਬੰਦ ਕਰ ਲਏ ਗਏ ਨੇ। ਤੁਸੀਂ ਸਕਰੀਨ ਦੇ ਉੱਤੇ ਦੇਖੋ ਕਿ ਬਾਹਰ ਜਿਹੜੀ ਟੀਮ ਖੜੀ ਹੈ, ਟੀਮ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਜੋ ਪਤਨੀ ਗਨੀਵ ਕੌਰ ਹੈ ਉਹ ਕਮਰੇ ਦੇ ਅੰਦਰ ਦਾਖਲ ਹੋਏ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦਾ ਕਿ ਆਖਰਕਾਰ ਰੇਡ ਜਿਹੜੀ ਕਿਉਂ ਮਾਰੀ ਗਈ ਹੈ। ਪੂਰੇ ਅਧਿਕਾਰੀ ਵੱਡੇ ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਟੀਮ ਦੇ ਅਧਿਕਾਰੀ ਅੰਦਰ ਮੌਜੂਦ ਨੇ, ਉਹਨਾਂ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਪਤਨੀ ਗਨੀਵ ਕੌਰ ਜਦੋਂ ਕਮਰੇ ਦੇ ਅੰਦਰ ਦਾਖਲ ਹੋਏ, ਉਹਨਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਨੇ ਕਿ ਆਖਰਕਾਰ ਕਿਉਂ ਰੇਡ ਕੀਤੀ ਗਈ ਹੈ। ਬਿਕਰਮ ਮਜੀਠੀਆ ਅੰਦਰ ਬੈਠੇ ਨੇ, ਅੱਗੇ ਪੂਰੀ ਟੀਮ ਬੈਠੀ ਹੈ, ਉੱਥੇ ਹੀ ਦਰਵਾਜ਼ਾ ਜਿਹੜਾ ਟੀਮ ਦੇ ਵੱਲੋਂ ਬੰਦ ਕਰ ਲਿਆ ਜਾਂਦਾ ਹੈ। ਸੋ ਸਵੇਰ ਤੋਂ ਵਿਜੀਲੈਂਸ ਦੀ ਟੀਮ ਦੇ ਵੱਲੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਜਿਹੜੀ ਕੀਤੀ ਜਾ ਰਹੀ ਹੈ। ਪਤਨੀ ਗਨੀਵ ਕੌਰ ਕਮਰੇ ਦੇ ਅੰਦਰ ਪੁੱਜੇ, ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਵਿਰੋਧ ਕੀਤਾ ਜਾ ਰਿਹਾ। ਤੁਸੀਂ ਵੇਖੋ ਕਿ ਕਿੰਨੀ ਵੱਡੀ ਟੀਮ ਹੈ ਵਿਜੀਲੈਂਸ ਦੀ ਜੋ ਅੰਦਰ ਪਹੁੰਚੀ ਹੈ। ਇੱਕੋ ਦਮ ਮਾਹੌਲ ਉੱਥੇ ਭਖਦਾ ਹੈ ਕਿਉਂਕਿ ਵਿਜੀਲੈਂਸ ਦੀ ਟੀਮ ਸਵੇਰ ਤੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਕਰ ਰਹੀ ਹੈ, ਅੰਦਰ ਅਧਿਕਾਰੀ ਮੌਜੂਦ ਨੇ ਤੇ ਜਦੋਂ ਪਤਨੀ ਦੇ ਵੱਲੋਂ ਵਿਰੋਧ ਕੀਤਾ ਗਿਆ, ਦਰਵਾਜ਼ਾ ਅੰਦਰਲਾ ਬੰਦ ਕਰ ਲਿਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਸੋ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਜਿਹੜੀ ਕੀਤੀ ਗਈ ਹੈ। ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਪਤਨੀ ਗਨੀਵ ਕੌਰ, ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਸਾਡੇ ਘਰ ਵਿਜੀਲੈਂਸ ਦੀ ਟੀਮ ਪੁੱਜੀ ਹੈ ਜਦੋਂ ਅੰਦਰ ਕਮਰੇ ਦੇ ਵਿੱਚ ਗਏ, ਬਿਕਰਮ ਮਜੀਠੀਆ ਇੱਕ ਪਾਸੇ ਬੈਠੇ ਨੇ, ਆਲੇ ਦੁਆਲੇ ਉੱਚ ਅਧਿਕਾਰੀ ਬੈਠੇ ਨੇ, ਜਿਨ੍ਹਾਂ ਦੇ ਕੋਲੋਂ ਸਵਾਲ ਜਵਾਬ ਕਰਦੇ ਹੋਏ ਗਨੀਵ ਕੌਰ ਨਜ਼ਰ ਆਏ ਨੇ ਕਿ ਆਖਰਕਾਰ ਇੱਥੇ ਟੀਮ ਕਿਉਂ ਪੁੱਜੀ ਹੈ। ਬਿਕਰਮ ਮਜੀਠੀਆ ਉੱਥੇ ਬੈਠੇ ਨਜ਼ਰ ਆਏ ਨੇ। ਤੁਸੀਂ ਉੱਚ ਅਧਿਕਾਰੀ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਅੰਦਰ ਪੁੱਜੇ ਨੇ। ਹਾਲਾਂਕਿ ਕਿਸ ਮਾਮਲੇ ਨੂੰ ਲੈ ਕੇ ਇਹ ਜੋ ਰੇਡ ਕੀਤੀ ਗਈ ਹੈ ਵਿਜੀਲੈਂਸ ਦੇ ਵੱਲੋਂ, ਇਹ ਵੱਡੇ ਸਵਾਲ ਨੇ, ਲੇਕਿਨ ਤੁਸੀਂ ਮਾਹੌਲ ਦੇਖੋ, ਉੱਥੇ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਪਤਨੀ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਆਖਰਕਾਰ ਕਿਉਂ ਜਿਹੜਾ ਵਿਜੀਲੈਂਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਘਰ ਦੀ ਰਿਹਾਇਸ਼ ਜਿਹੜੀ ਉਹਨਾਂ ਦੀ ਅੰਮ੍ਰਿਤਸਰ ਵਾਲੀ ਹੈ, ਕਿਉਂ ਟੀਮ ਪਹੁੰਚੀ ਹੈ, ਤਾਂ ਇੱਕੋ ਦਮ ਮਾਹੌਲ ਭਖਿਆ। ਸੋ ਇੱਕ ਵਾਰ ਤੁਹਾਨੂੰ ਉੱਥੋਂ ਦੀ ਤਸਵੀਰ ਪਤਨੀ ਗਨੀਵ ਕੌਰ ਦੀ ਦਿਖਾਵਾਂਗੇ ਕਿ ਕਮਰੇ ਦੇ ਅੰਦਰ ਜਦੋਂ ਐਂਟਰ ਹੋਏ ਆਪਣੇ ਪਤੀ ਦੇ ਲਾਗੇ, ਤਾਂ ਕਿਸ ਤਰੀਕੇ ਦੇ ਨਾਲ ਅਧਿਕਾਰੀਆਂ ਦੇ ਨਾਲ ਸਵਾਲ ਜਵਾਬ ਕਰਦੇ ਹੋ ਨਜ਼ਰ ਆਏ ਨੇ।
ਬੈਠੇ ਤੁਹਾਡੇ ਸਾਹਮਣੇ ਬੈਠੇ
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ ਬੈਠੇ
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਫਿਰ ਘਟਾ ਦਿਓ। ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ
ਕੁਝ ਕਰ ਰਹੇ ਨੇ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਨਹੀਂ, ਬਿਲਕੁਲ ਦਿਓ।
ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ ਸਾਨੂੰ।
ਆ ਬੰਦੇ ਦਾ
ਕਿਸ ਮਾਮਲੇ 'ਚ?
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ
ਪਹੁੰਚਦੀ ਹੈ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਦੇ ਘਰ ਦੇ ਬਾਹਰ ਖੜੀ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋਈ ਹੈ। ਸੋ ਵੱਡੀ ਖਬਰ ਹੈ ਕਿ ਆਖਰਕਾਰ ਵਿਜੀਲੈਂਸ ਦੇ ਵੱਲੋਂ ਕਿਉਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਜਿਹੜੀ ਕੀਤੀ ਗਈ ਹੈ, ਕੀ ਮਾਮਲਾ ਹੈ, ਪੂਰਾ ਵੇਖਣ ਵਾਲਾ ਹੋਵੇਗਾ। ਲੇਕਿਨ ਹਾਲੇ ਤੱਕ ਕਿਹਾ ਜਾ ਰਿਹਾ ਹੈ ਕਿ ਵਿਜੀਲੈਂਸ ਦੀ ਵੱਡੀ ਟੀਮ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਘਰ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ। ਐਸਐਸਪੀ ਵਿਜੀਲੈਂਸ ਅੰਮ੍ਰਿਤਸਰ ਜਿਹੜੇ ਨੇ ਲਖਬੀਰ ਸਿੰਘ ਦੇ ਸਮੇਤ ਅਨੇਕਾਂ ਉੱਚ ਅਧਿਕਾਰੀ ਵੀ ਮੌਕੇ ਤੇ ਮੌਜੂਦ।
ਬਿਲਕੁਲ ਦਿਓ।
ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ ਸਾਨੂੰ।
ਆ ਬੰਦੇ ਦਾ
ਕਿਸ ਮਾਮਲੇ 'ਚ?
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਫਿਰ ਘਟਾ ਦਿਓ। ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ
ਕੁਝ
ਕਰ ਰਹੇ ਨੇ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ, ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਨਹੀਂ, ਬਿਲਕੁਲ ਦਿਓ।
ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਸਾਨੂੰ ਲੱਗ
ਆ ਬੰਦੇ ਦਾ
ਕਿਸ ਮਾਮਲੇ 'ਚ ਕੀਤੀ
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਜਦੋਂ ਉਹਨਾਂ ਤੋਂ ਸਵਾਲ ਕੀਤੇ ਜਾ ਰਹੇ ਨੇ, ਤੁਸੀਂ ਘਰ ਦੇ ਅੰਦਰ ਤਸਵੀਰ ਦੇਖ ਸਕਦੇ ਹੋ ਕਿ ਸਾਰੇ ਮੌਜੂਦ ਨੇ, ਉੱਥੇ ਟੀਮ ਪਹੁੰਚੀ ਹੈ ਤੇ ਬਿਕਰਮ ਮਜੀਠੀਆ ਦੇ ਜੋ ਪਤਨੀ ਬਿਕਰਮ ਮਜੀਠੀਆ ਵੀ ਤੁਹਾਨੂੰ ਨਾਲ ਨਜ਼ਰ ਆ ਰਹੇ ਹੋਣਗੇ ਤਸਵੀਰ ਦੇ ਵਿੱਚ। ਤੁਸੀਂ ਵੇਖੋ ਕਿ ਵਿਜੀਲੈਂਸ ਦੀ ਨਾਲ ਟੀਮ ਮੌਜੂਦ ਹੈ। ਬਿਕਰਮ ਮਜੀਠੀਆ ਦੇ ਘਰ ਦੇ ਅੰਦਰ ਦੀ ਤਸਵੀਰ ਹੈ ਜਿੱਥੇ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦਾ। ਇੱਕ ਵਾਰ ਤੁਹਾਨੂੰ ਆਵਾਜ਼ ਸੁਣਾਵਾਂਗੇ ਕਿ ਮਾਹੌਲ ਕਿਸ ਤਰੀਕੇ ਦਾ ਬਣਦਾ ਹੈ। ਤੁਸੀਂ ਵੇਖੋ ਕਿ ਜਦੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਚੱਲੀ, ਅੰਦਰ ਬਿਕਰਮ ਮਜੀਠੀਆ ਮੌਜੂਦ ਨੇ, ਬਾਹਰ ਟੀਮਾਂ ਮੌਜੂਦ ਨੇ, ਅੰਦਰ ਬਿਕਰਮ ਮਜੀਠੀਆ, ਉਹਨਾਂ ਦੀ ਪਤਨੀ ਮੌਕੇ ਤੇ ਪਹੁੰਚਦੇ ਨੇ ਤਾਂ ਬਿਕਰਮ ਮਜੀਠੀਆ ਦੀ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦਰਵਾਜ਼ੇ ਅੰਦਰਲੇ ਬੰਦ ਕਰ ਲਏ ਗਏ ਨੇ। ਤੁਸੀਂ ਸਕਰੀਨ ਦੇ ਉੱਤੇ ਦੇਖੋ ਕਿ ਬਾਹਰ ਜਿਹੜੀ ਟੀਮ ਖੜੀ ਹੈ, ਟੀਮ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਜੋ ਪਤਨੀ ਗਨੀਵ ਕੌਰ ਹੈ ਉਹ ਕਮਰੇ ਦੇ ਅੰਦਰ ਦਾਖਲ ਹੋਏ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦਾ ਕਿ ਆਖਰਕਾਰ ਰੇਡ ਜਿਹੜੀ ਕਿਉਂ ਮਾਰੀ ਗਈ ਹੈ। ਪੂਰੇ ਅਧਿਕਾਰੀ ਵੱਡੇ ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਟੀਮ ਦੇ ਅਧਿਕਾਰੀ ਅੰਦਰ ਮੌਜੂਦ ਨੇ, ਉਹਨਾਂ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਪਤਨੀ ਗਨੀਵ ਕੌਰ ਜਦੋਂ ਕਮਰੇ ਦੇ ਅੰਦਰ ਦਾਖਲ ਹੋਏ, ਉਹਨਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਨੇ ਕਿ ਆਖਰਕਾਰ ਕਿਉਂ ਰੇਡ ਕੀਤੀ ਗਈ ਹੈ। ਬਿਕਰਮ ਮਜੀਠੀਆ ਅੰਦਰ ਬੈਠੇ ਨੇ, ਅੱਗੇ ਪੂਰੀ ਟੀਮ ਬੈਠੀ ਹੈ, ਉੱਥੇ ਹੀ ਦਰਵਾਜ਼ਾ ਜਿਹੜਾ ਟੀਮ ਦੇ ਵੱਲੋਂ ਬੰਦ ਕਰ ਲਿਆ ਜਾਂਦਾ ਹੈ। ਸੋ ਸਵੇਰ ਤੋਂ ਵਿਜੀਲੈਂਸ ਦੀ ਟੀਮ ਦੇ ਵੱਲੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਜਿਹੜੀ ਕੀਤੀ ਜਾ ਰਹੀ ਹੈ। ਪਤਨੀ ਗਨੀਵ ਕੌਰ ਕਮਰੇ ਦੇ ਅੰਦਰ ਪੁੱਜੇ, ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਵਿਰੋਧ ਕੀਤਾ ਜਾ ਰਿਹਾ। ਤੁਸੀਂ ਵੇਖੋ ਕਿ ਕਿੰਨੀ ਵੱਡੀ ਟੀਮ ਹੈ ਵਿਜੀਲੈਂਸ ਦੀ ਜੋ ਅੰਦਰ ਪਹੁੰਚੀ ਹੈ। ਇੱਕੋ ਦਮ ਮਾਹੌਲ ਉੱਥੇ ਭਖਦਾ ਹੈ ਕਿਉਂਕਿ ਵਿਜੀਲੈਂਸ ਦੀ ਟੀਮ ਸਵੇਰ ਤੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਕਰ ਰਹੀ ਹੈ, ਅੰਦਰ ਅਧਿਕਾਰੀ ਮੌਜੂਦ ਨੇ ਤੇ ਜਦੋਂ ਪਤਨੀ ਦੇ ਵੱਲੋਂ ਵਿਰੋਧ ਕੀਤਾ ਗਿਆ, ਦਰਵਾਜ਼ਾ ਅੰਦਰਲਾ ਬੰਦ ਕਰ ਲਿਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਸੋ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਜਿਹੜੀ ਕੀਤੀ ਗਈ ਹੈ। ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਪਤਨੀ ਗਨੀਵ ਕੌਰ, ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਸਾਡੇ ਘਰ ਵਿਜੀਲੈਂਸ ਦੀ ਟੀਮ ਪੁੱਜੀ ਹੈ। ਜਦੋਂ ਅੰਦਰ ਕਮਰੇ ਦੇ ਵਿੱਚ ਗਏ, ਬਿਕਰਮ ਮਜੀਠੀਆ ਇੱਕ ਪਾਸੇ ਬੈਠੇ ਨੇ, ਆਲੇ ਦੁਆਲੇ ਉੱਚ ਅਧਿਕਾਰੀ ਬੈਠੇ ਨੇ, ਜਿਨ੍ਹਾਂ ਦੇ ਕੋਲੋਂ ਸਵਾਲ ਜਵਾਬ ਕਰਦੇ ਹੋਏ ਗਨੀਵ ਕੌਰ ਨਜ਼ਰ ਆਏ ਨੇ ਕਿ ਆਖਰਕਾਰ ਇੱਥੇ ਟੀਮ ਕਿਉਂ ਪੁੱਜੀ ਹੈ। ਬਿਕਰਮ ਮਜੀਠੀਆ ਉੱਥੇ ਬੈਠੇ ਨਜ਼ਰ ਆਏ ਨੇ। ਤੁਸੀਂ ਉੱਚ ਅਧਿਕਾਰੀ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਅੰਦਰ ਪੁੱਜੇ ਨੇ। ਹਾਲਾਂਕਿ ਕਿਸ ਮਾਮਲੇ ਨੂੰ ਲੈ ਕੇ ਇਹ ਜੋ ਰੇਡ ਕੀਤੀ ਗਈ ਹੈ ਵਿਜੀਲੈਂਸ ਦੇ ਵੱਲੋਂ, ਇਹ ਵੱਡੇ ਸਵਾਲ ਨੇ, ਲੇਕਿਨ ਤੁਸੀਂ ਮਾਹੌਲ ਦੇਖੋ ਉੱਥੇ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਪਤਨੀ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਆਖਰਕਾਰ ਕਿਉਂ ਜਿਹੜਾ ਵਿਜੀਲੈਂਸ ਦੇ ਵੱਲੋਂ ਇਸ ਤਰੀਕੇ ਦੇ ਨਾਲ ਘਰ ਦੀ ਰਿਹਾਇਸ਼ ਜਿਹੜੀ ਉਹਨਾਂ ਦੀ ਅੰਮ੍ਰਿਤਸਰ ਵਾਲੀ ਹੈ, ਕਿਉਂ ਟੀਮ ਪਹੁੰਚੀ ਹੈ। ਤਾਂ ਇੱਕੋ ਦਮ ਮਾਹੌਲ ਭਖਿਆ। ਸੋ ਇੱਕ ਵਾਰ ਤੁਹਾਨੂੰ ਉੱਥੋਂ ਦੀ ਤਸਵੀਰ ਪਤਨੀ ਗਨੀਵ ਕੌਰ ਦੀ ਦਿਖਾਵਾਂਗੇ ਕਿ ਕਮਰੇ ਦੇ ਅੰਦਰ ਜਦੋਂ ਐਂਟਰ ਹੋਏ ਆਪਣੇ ਪਤੀ ਦੇ ਲਾਗੇ ਤਾਂ ਕਿਸ ਤਰੀਕੇ ਦੇ ਨਾਲ ਅਧਿਕਾਰੀਆਂ ਦੇ ਨਾਲ ਸਵਾਲ ਜਵਾਬ ਕਰਦੇ ਹੋ ਨਜ਼ਰ ਆਏ ਨੇ।
ਬੈਠੇ ਤੁਹਾਡੇ ਸਾਹਮਣੇ ਬੈਠੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ ਬੈਠੇ ਸਰ।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਫਿਰ ਘਟਾ ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ ਕਿਉਂ ਸਭ
ਨੂੰ ਕਹੀਏ ਤਾਂ ਤੁਸੀਂ ਬਿਠਾ ਦਿਓ। ਦੇ ਰਹੇ ਕੁਝ ਕਰ ਰਹੇ ਨੇ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਦੇ ਦਾਂਗੇ ਜਿਹੜੀ ਹੈਗੀ ਬਣਦੀ।
ਨਹੀਂ, ਬਿਲਕੁਲ ਦਿਓ।
ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਆ ਬੰਦੇ ਦਾ
ਤੁਸੀਂ ਅਰੈਸਟ ਕਰਨਾ।
ਕਿਸ ਮਾਮਲੇ 'ਚ?
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ
ਪਹੁੰਚਦੀ ਹੈ। ਐਕਸਕਲੂਸਿਵ ਤਸਵੀਰਾਂ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਦੀ ਟੀਮ ਬਿਕਰਮ ਮਜੀਠੀਆ ਦੇ ਘਰ ਦੇ ਬਾਹਰ ਖੜੀ ਨਜ਼ਰ ਆ ਰਹੀ ਹੈ। ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੋਈ ਹੈ। ਸੋ ਵੱਡੀ ਖਬਰ ਹੈ ਕਿ ਆਖਰਕਾਰ ਵਿਜੀਲੈਂਸ ਦੇ ਵੱਲੋਂ ਕਿਉਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਜਿਹੜੀ ਕੀਤੀ ਗਈ ਹੈ, ਕੀ ਮਾਮਲਾ ਹੈ, ਪੂਰਾ ਵੇਖਣ ਵਾਲਾ ਹੋਵੇਗਾ। ਲੇਕਿਨ ਹਾਲੇ ਤੱਕ ਕਿਹਾ ਜਾ ਰਿਹਾ ਹੈ ਕਿ ਵਿਜੀਲੈਂਸ ਦੀ ਵੱਡੀ ਟੀਮ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਸਥਿਤ ਘਰ ਦੇ ਵਿੱਚ ਛਾਪੇਮਾਰੀ ਕਰ ਰਹੀ ਹੈ। ਐਸਐਸਪੀ ਵਿਜੀਲੈਂਸ ਅੰਮ੍ਰਿਤਸਰ ਜਿਹੜੇ ਨੇ ਲਖਬੀਰ ਸਿੰਘ ਦੇ ਸਮੇਤ ਅਨੇਕਾਂ ਉੱਚ ਅਧਿਕਾਰੀ ਵੀ ਮੌਕੇ ਤੇ ਮੌਜੂਦ।
ਬਿਲਕੁਲ ਦਿਓ।
ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਆ ਬੰਦੇ ਦਾ
ਕਿਸ ਮਾਮਲੇ 'ਚ?
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਆ ਬੰਦੇ ਖੜੇ ਨੇ ਜਿਨ੍ਹਾਂ ਨੂੰ ਲੈ ਕੇ ਧੱਕਾ ਮਾਰ ਕੇ ਸਾਡੇ ਘਰ ਦੇ ਅੰਦਰ ਆਏ ਨੇ।
ਫਿਰ ਘਟਾ ਮੈਂ ਮੈਡਮ ਨੂੰ ਬਿਠਾ ਦਿਓ, ਤੁਸੀਂ ਕਿਉਂ ਸਭ
ਨੂੰ ਕਹੀਏ ਤਾਂ ਤੁਸੀਂ ਬਿਠਾ ਦਿਓ। ਦੇ ਰਹੇ ਕੁਝ ਕਰ ਰਹੇ ਨੇ ਸਰ, ਕੁਝ ਨਹੀਂ ਕਰ ਰਹੇ। ਅਸੀਂ ਤਾਂ ਬੈਠੇ ਤੁਹਾਡੇ ਸਾਹਮਣੇ ਬੈਠੇ।
ਨਹੀਂ, ਬਾਕੀਆਂ ਨੂੰ ਕਹੋ ਆਰਾਮ ਨਾਲ ਬੈਠੇ।
ਨਹੀਂ ਬੈਠੇ ਸਾਰੇ ਆਰਾਮ ਨਾਲ ਬੈਠੇ, ਮੈਂ ਕਹਿ ਤਾ।
ਦੇ ਦਾਂਗੇ ਜਿਹੜੀ ਹੈਗੀ ਬਣਦੀ।
ਨਹੀਂ, ਬਿਲਕੁਲ ਦਿਓ।
ਆ ਬਟ ਸ਼੍ਰੀਮਾਨ ਜੀ, ਪਲੀਜ਼ ਬੰਦ ਕਰ ਦਿਓ, ਤੁਹਾਨੂੰ ਲੱਗ
ਆ ਬੰਦੇ ਦਾ
ਕਿਸ ਮਾਮਲੇ 'ਚ?
ਸ਼੍ਰੀਮਾਨ ਜੀ, ਬੰਦ ਕਰ ਦਿਓ ਪਲੀਜ਼।
ਜਦੋਂ ਉਹਨਾਂ ਤੋਂ ਸਵਾਲ ਕੀਤੇ ਜਾ ਰਹੇ ਨੇ, ਤੁਸੀਂ ਘਰ ਦੇ ਅੰਦਰ ਤਸਵੀਰ ਦੇਖ ਸਕਦੇ ਹੋ ਕਿ ਸਾਰੇ ਮੌਜੂਦ ਨੇ, ਉੱਥੇ ਟੀਮ ਪਹੁੰਚੀ ਹੈ ਤੇ ਬਿਕਰਮ ਮਜੀਠੀਆ ਦੇ ਜੋ ਪਤਨੀ ਬਿਕਰਮ ਮਜੀਠੀਆ ਵੀ ਤੁਹਾਨੂੰ ਨਾਲ ਨਜ਼ਰ ਆ ਰਹੇ ਹੋਣਗੇ ਤਸਵੀਰ ਦੇ ਵਿੱਚ। ਤੁਸੀਂ ਵੇਖੋ ਕਿ ਵਿਜੀਲੈਂਸ ਦੀ ਨਾਲ ਟੀਮ ਮੌਜੂਦ ਹੈ। ਬਿਕਰਮ ਮਜੀਠੀਆ ਦੇ ਘਰ ਦੇ ਅੰਦਰ ਦੀ ਤਸਵੀਰ ਹੈ ਜਿੱਥੇ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦਾ। ਇੱਕ ਵਾਰ ਤੁਹਾਨੂੰ ਆਵਾਜ਼ ਸੁਣਾਵਾਂਗੇ ਕਿ ਮਾਹੌਲ ਕਿਸ ਤਰੀਕੇ ਦਾ ਬਣਦਾ ਹੈ। ਤੁਸੀਂ ਵੇਖੋ ਕਿ ਜਦੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਚੱਲੀ, ਅੰਦਰ ਬਿਕਰਮ ਮਜੀਠੀਆ ਮੌਜੂਦ ਨੇ, ਬਾਹਰ ਟੀਮਾਂ ਮੌਜੂਦ ਨੇ, ਅੰਦਰ ਬਿਕਰਮ ਮਜੀਠੀਆ ਉਹਨਾਂ ਦੀ ਪਤਨੀ ਮੌਕੇ ਤੇ ਪਹੁੰਚਦੇ ਨੇ ਤਾਂ ਬਿਕਰਮ ਮਜੀਠੀਆ ਦੀ ਪਤਨੀ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਦਰਵਾਜ਼ੇ ਅੰਦਰਲੇ ਬੰਦ ਕਰ ਲਏ ਗਏ ਨੇ। ਤੁਸੀਂ ਸਕਰੀਨ ਦੇ ਉੱਤੇ ਦੇਖੋ ਕਿ ਬਾਹਰ ਜਿਹੜੀ ਟੀਮ ਖੜੀ ਹੈ, ਟੀਮ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਜੋ ਪਤਨੀ ਗਨੀਵ ਕੌਰ ਹੈ ਉਹ ਕਮਰੇ ਦੇ ਅੰਦਰ ਦਾਖਲ ਹੋਏ, ਉਹਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਇਸ ਗੱਲ ਦਾ ਕਿ ਆਖਰਕਾਰ ਰੇਡ ਜਿਹੜੀ ਕਿਉਂ ਮਾਰੀ ਗਈ ਹੈ। ਪੂਰੇ ਅਧਿਕਾਰੀ ਵੱਡੇ ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਟੀਮ ਦੇ ਅਧਿਕਾਰੀ ਅੰਦਰ ਮੌਜੂਦ ਨੇ, ਉਹਨਾਂ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਪਤਨੀ ਗਨੀਵ ਕੌਰ ਜਦੋਂ ਕਮਰੇ ਦੇ ਅੰਦਰ ਦਾਖਲ ਹੋਏ, ਉਹਨਾਂ ਦੇ ਵੱਲੋਂ ਸਵਾਲ ਕੀਤੇ ਜਾ ਰਹੇ ਨੇ ਕਿ ਆਖਰਕਾਰ ਕਿਉਂ ਰੇਡ ਕੀਤੀ ਗਈ ਹੈ। ਬਿਕਰਮ ਮਜੀਠੀਆ ਅੰਦਰ ਬੈਠੇ ਨੇ, ਅੱਗੇ ਪੂਰੀ ਟੀਮ ਬੈਠੀ ਹੈ, ਉੱਥੇ ਹੀ ਦਰਵਾਜ਼ਾ ਜਿਹੜਾ ਟੀਮ ਦੇ ਵੱਲੋਂ ਬੰਦ ਕਰ ਲਿਆ ਜਾਂਦਾ ਹੈ। ਸੋ ਸਵੇਰ ਤੋਂ ਵਿਜੀਲੈਂਸ ਦੀ ਟੀਮ ਦੇ ਵੱਲੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਜਿਹੜੀ ਕੀਤੀ ਜਾ ਰਹੀ ਹੈ। ਪਤਨੀ ਗਨੀਵ ਕੌਰ ਕਮਰੇ ਦੇ ਅੰਦਰ ਪੁੱਜੇ, ਉਹਨਾਂ ਦੇ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ, ਵਿਰੋਧ ਕੀਤਾ ਜਾ ਰਿਹਾ। ਤੁਸੀਂ ਵੇਖੋ ਕਿ ਕਿੰਨੀ ਵੱਡੀ ਟੀਮ ਹੈ ਵਿਜੀਲੈਂਸ ਦੀ ਜੋ ਅੰਦਰ ਪਹੁੰਚੀ ਹੈ। ਇੱਕੋ ਦਮ ਮਾਹੌਲ ਉੱਥੇ ਭਖਦਾ ਹੈ ਕਿਉਂਕਿ ਵਿਜੀਲੈਂਸ ਦੀ ਟੀਮ ਸਵੇਰ ਤੋਂ ਬਿਕਰਮ ਮਜੀਠੀਆ ਦੇ ਘਰ ਦੇ ਉੱਤੇ ਰੇਡ ਕਰ ਰਹੀ ਹੈ, ਅੰਦਰ ਅਧਿਕਾਰੀ ਮੌਜੂਦ ਨੇ ਤੇ ਜਦੋਂ ਪਤਨੀ ਦੇ ਵੱਲੋਂ ਵਿਰੋਧ ਕੀਤਾ ਗਿਆ, ਦਰਵਾਜ਼ਾ ਅੰਦਰਲਾ ਬੰਦ ਕਰ ਲਿਆ ਜਾਂਦਾ ਹੈ। ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਸੋ ਬਿਕਰਮ ਮਜੀਠੀਆ ਦੀ ਅੰਮ੍ਰਿਤਸਰ ਰਿਹਾਇਸ਼ ਦੇ ਉੱਤੇ ਵਿਜੀਲੈਂਸ ਦੀ ਟੀਮ ਦੇ ਵੱਲੋਂ ਛਾਪੇਮਾਰੀ ਜਿਹੜੀ ਕੀਤੀ ਗਈ ਹੈ। ਨਾਲ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਪਤਨੀ ਗਨੀਵ ਕੌਰ ਜਿਨ੍ਹਾਂ ਦੇ ਵੱਲੋਂ ਵਿਰੋਧ ਕੀਤਾ ਗਿਆ ਕਿ ਸਾਡੇ ਘਰ ਵਿਜੀਲੈਂਸ ਦੀ ਟੀਮ ਪੁੱਜੀ ਹੈ। ਜਦੋਂ ਅੰਦਰ ਕਮਰੇ ਦੇ ਵਿੱਚ ਗਏ, ਬਿਕਰਮ ਮਜੀਠੀਆ ਇੱਕ ਪਾਸੇ ਬੈਠੇ ਨੇ, ਆਲੇ ਦੁਆਲੇ ਉੱਚ ਅਧਿਕਾਰੀ ਬੈਠੇ ਨੇ ਜਿਨ੍ਹਾਂ ਦੇ ਕੋਲੋਂ ਸਵਾਲ ਜਵਾਬ ਕਰਦੇ ਹੋਏ ਗਨੀਵ ਕੌਰ ਨਜ਼ਰ ਆਏ ਨੇ ਕਿ ਆਖਰਕਾਰ ਇੱਥੇ ਟੀਮ ਕਿਉਂ ਪੁੱਜੀ ਹੈ। ਬਿਕਰਮ ਮਜੀਠੀਆ ਉੱਥੇ ਬੈਠੇ ਨਜ਼ਰ ਆਏ ਨੇ। ਤੁਸੀਂ ਉੱਚ ਅਧਿਕਾਰੀ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਅੰਦਰ ਪੁੱਜੇ ਨੇ। ਹਾਲਾਂਕਿ ਕਿਸ ਮਾਮਲੇ ਨੂੰ ਲੈ ਕੇ ਇਹ ਜੋ ਰੇਡ ਕੀਤੀ ਗਈ ਹੈ ਵਿਜੀਲੈਂਸ ਦੇ ਵੱਲੋਂ, ਇਹ ਵੱਡੇ ਸਵਾਲ।